ਵੋਟਾਂ ਦੇ ਵਿੱਚ ਕੀ ਕੀ ਮੁੱਦੇ ਰਹਿਣ ਵਾਲੇ ਨੇ? ਖਹਿਰਾ ਸਾਹਿਬ ਵੀ ਚੋਣ ਲੜ ਰਹੇ ਨੇ, ਕਿਵੇਂ ਦੇਖਦੇ ਹੋ ਖਹਿਰਾ ਸਾਹਿਬ?
ਕੋਈ ਮਰਜ਼ੀ ਲੜੀ ਜਾਵੇ ਜੀ, ਇਹਨਾਂ ਦਾ ਸਟੈਂਡ ਤਾਂ ਹੈ ਨਹੀਂ ਕਿਸੇ ਦਾ। ਆਪਾਂ ਸਟੈਂਡ ਵਾਲੇ ਨੂੰ ਵੋਟ ਪਾਵਾਂਗੇ ਤਾਂ ਕਦੇ ਉੱਧਰ ਬਾਗੇ ਉੱਧਰ ਬਾਗੇ। ਸਟੈਂਡ ਹੈਗਾ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਕੋਈ ਕੁਛ ਕਹੀ ਜਾਵੇ ਇਹਨੂੰ। ਕਿਸੇ ਨਾਲ ਨਾ ਵਿਕਿਆ ਨਾ ਝੁਕਿਆ, ਜਿਹੜੀ ਗੱਲ ਕਹਿਤੀ ਉਹਨੇ ਕਰੀ ਆ। ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਵਾਂਗੇ ਜੀ, ਜੋ ਮਰਜ਼ੀ ਆਈ ਜਾਵੇ।
ਖਹਿਰਾ ਵੀ ਬੇਬਾਕੀ ਨਾਲ ਚੱਕਦਾ ਮੁੱਦੇ, ਕਿਉਂਕਿ ਬੋਲਦਾ ਖਹਿਰਾ ਵੀ ਬਹੁਤ ਵਧੀਆ ਪੰਜਾਬ ਦੇ ਮੁੱਦਿਆਂ ਤੇ, ਐਨ ਐਸ ਏ ਦੇ ਵਿਰੁੱਧ ਬੋਲ ਰਿਹਾ, ਕਿਵੇਂ ਦੇਖਦੇ ਹੋ?
ਕਿਹੜੇ ਬੋਲ ਰਹੇ ਨੇ, ਰਲੇ ਮਿਲੇ ਨੇ ਜੀ, ਪਹਿਲਾਂ ਝਾੜੂ ਦੀ ਹੁਣ ਇੱਧਰ ਬਾਗੇ, ਇਹ ਸਭ ਇੱਕੋ ਨੇ ਜੀ। ਇਹ ਤਾਂ ਸਾਨੂੰ ਆਪਾਂ ਨੂੰ ਪਖੰਡ ਕਰ ਰਹੇ ਨੇ ਵੀ ਐਂ ਹੋ ਗਿਆ ਐਂ ਹੋ ਗਿਆ, ਕੁਛ ਨਹੀਂ ਹੋਇਆ ਜੀ।
ਕੱਲ ਲੇਬਰ ਡੇ ਲੰਘ ਕੇ ਹਟਿਆ, ਕਿੰਨੀਆਂ ਕੁ ਸਹੂਲਤਾਂ ਤੁਹਾਨੂੰ ਗੌਰਮੈਂਟ, ਪੰਜਾਬ ਗੌਰਮੈਂਟ ਨੇ ਦਿੱਤੀਆਂ?
ਗੌਰਮੈਂਟ ਨੇ ਜੀ ਇਹਨਾਂ ਨੇ ਸਾਡੇ ਜਵਾਕ ਹਟਾ ਤੇ ਲੱਗੇ ਹੋਏ ਹੈ ਜੀ। ਇਹਨਾਂ ਨੇ ਕੋਈ ਸਹੂਲਤ ਨਹੀਂ ਦਿੱਤੀ, ਸਮਾਂ ਇਹਨਾਂ ਨੇ ਸਾਰੇ ਬੱਚੇ ਹਟਾਤੇ।
ਮੀਤ ਹੇਅਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨੌਜਵਾਨ ਹੈ, ਉਹਨੂੰ ਚਾਹੀਦਾ ਸੀਗਾ ਵੀ ਜਿਹੜਾ ਉਹਨੂੰ ਮੰਤਰੀ ਪਦ ਪੰਜਾਬ ਸਰਕਾਰ ਦੇ ਵਿੱਚ ਮਿਲਿਆ, ਜੋ ਪੰਜਾਬ ਦੀ ਪਬਲਿਕ ਨੇ ਉਹਨੂੰ ਨਵਾਜਿਆ, ਉਹ ਜ਼ਿੰਮੇਵਾਰੀ ਨਿਭਾ ਲੈਂਦਾ। ਐਮਪੀ ਬਣ ਕੇ ਉਹਨੇ ਕੀ ਲੈਣਾ ਸੀ?
ਪਾਲ ਸਿੰਘ ਖਹਿਰਾ ਚੋਣ ਮੈਦਾਨ ਦੇ ਵਿੱਚ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਹਾਂਜੀ, ਉਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ ਜੀ। ਅੱਜ ਕਿਸੇ ਪਾਰਟੀ 'ਚ ਨੇ, ਕੱਲ੍ਹ ਕਿਸੇ ਪਾਰਟੀ 'ਚ ਨੇ।
ਮੀਤ ਹੇਰ ਜੀ ਨੂੰ ਦੇਖੋ, ਲੋਕਾਂ ਨੇ ਬਰਨਾਲੇ ਦਿਆਂ ਨੇ ਫਤਵਾ ਦਿੱਤਾ, ਉਹਨਾਂ ਨੂੰ ਜਿਤਾਇਆ। ਉਸ ਤੋਂ ਬਾਅਦ ਉਹਨਾਂ ਨੂੰ ਪਾਰਲੀਮੈਂਟ ਨੇ ਆਪਣਾ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਅਹੁਦਾ ਦਿੱਤਾ, ਮੰਤਰੀ ਬਣਾਇਆ। ਉਹਨਾਂ ਕੋਲ ਮੰਤਰੀ ਦਾ ਪਦ ਹੈਗਾ, ਪੰਜਾਬ ਦੇ ਉਹ ਹਿੱਤਾਂ ਦੀ ਗੱਲ ਕਰਨਾ ਚਾਹੁੰਦੇ ਨੇ ਤਾਂ ਉਹ ਆਪਣੇ ਮੰਤਰੀ ਪਦ ਦੇ ਅਹੁਦੇ 'ਤੇ ਰਹਿ ਕੇ ਕਰ ਸਕਦੇ ਨੇ। ਪੰਜਾਬ ਸਰਕਾਰ ਕਿੰਨਾ ਧੱਕਾ ਕਰ ਰਹੀ ਹੈ, ਉਹ ਕਿਉਂ ਨਹੀਂ ਬੋਲਦੇ? ਜੇ ਉਹ ਪੰਜਾਬ ਹਿਤੈਸ਼ੀ ਨੇ ਤਾਂ ਉਹਨਾਂ ਨੇ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਵਾਲੇ ਮੁੱਦੇ 'ਤੇ ਕਿਉਂ ਨਹੀਂ ਕੁਝ ਬੋਲੇ?
ਇਸ ਵਾਰ ਆਮ ਆਦਮੀ ਨੇ ਕਿੰਨੇ ਕੁ ਵਧੀਆ ਕੰਮ ਕਰੇ?
ਵਧੀਆ ਕੀਤੇ ਨੇ ਜੀ, ਨੌਕਰੀਆਂ ਦੇ ਰਹੇ ਨੇ, ਬਿਨਾਂ ਪੈਸੇ ਤੋਂ ਨੌਕਰੀਆਂ ਦੇ ਰਹੇ ਨੇ।
ਲੋਕ ਲੋਕ ਕਹਿ ਰਹੇ ਨੇ ਵੀ ਕਾਗਜ਼ ਦੇ ਦਿੰਦੇ ਨੇ ਇਕੱਲਾ ਹੱਥ 'ਚ, ਸਾਨੂੰ ਇਹ ਨਹੀਂ ਦੱਸਦੇ ਵੀ ਕਿੱਥੇ ਜਗ੍ਹਾ ਤੇ ਪੁਆਇੰਟ ਹੋਣਾ।
ਨਹੀਂ, ਇਹ ਤਾਂ ਨਹੀਂ ਹੋ ਸਕਦਾ ਜੀ। ਅਸੀਂ ਸਾਡੇ ਦੋ ਬੱਚੇ ਲੱਗੇ ਨੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਆਈ ਹੈਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਲੋਕ ਰਾਏ, ਲੋਕਾਂ ਦੀ ਕੀ ਰਾਏ ਆ, ਕੀ ਕਹਿੰਦੇ ਨੇ ਲੋਕ, ਕਿਉਂਕਿ ਚੋਣਾਂ ਦਾ ਦੋ ਹਜ਼ਾਰ ਚੌਵੀ ਦਾ ਬਿਗਲ ਵੱਜ ਚੁੱਕਿਆ। ਲੋਕ ਕੀ ਸਮਝਦੇ ਨੇ? ਵੱਖ-ਵੱਖ ਪਾਰਟੀਆਂ ਸਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਕੁੱਦ ਚੁੱਕੇ ਨੇ। ਪੁੱਛ ਲੈਂਦੇ ਹਾਂ, ਕੁਝ ਨੌਜਵਾਨ ਉਰੇ ਚਾਹ ਪੀ ਰਹੇ ਨੇ, ਚਾਹ ਦੇ ਚੁਸਕੀਆਂ ਲੈ ਰਹੀਆਂ ਨੇ, ਕਿਉਂਕਿ ਅਨਾਜ ਮੰਡੀ ਦੇ ਵਿੱਚ ਖੜੇ ਹਾਂ ਅਸੀਂ। ਅ, ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਕੀ ਨਾਮ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ, ਤਰਲੋਚਨ ਸਿੰਘ ਜੀ।
ਤਰਲੋਚਨ ਸਿੰਘ, ਇਸ ਵਾਰ ਮੋਟਰ ਵ- ਵੋਟਾਂ ਦੇ ਵਿੱਚ ਕੀ ਕੀ ਮੁੱਦੇ ਰਹਿਣ ਵਾਲੇ ਨੇ? ਖਹਿਰਾ ਸਾਹਿਬ ਵੀ ਚੋਣ ਲੜ ਰਹੇ ਨੇ, ਕਿਵੇਂ ਦੇਖਦੇ ਹੋ ਖਹਿਰਾ ਸਾਹਿਬ?
ਕੋਈ ਮਰਜ਼ੀ ਲੜੀ ਜਾਵੇ ਜੀ, ਇਹਨਾਂ ਦਾ ਸਟੈਂਡ ਤਾਂ ਹੈ ਨਹੀਂ ਕਿਸੇ ਦਾ। ਆਪਾਂ ਸਟੈਂਡ ਵਾਲੇ ਨੂੰ ਵੋਟ ਪਾਵਾਂਗੇ ਤਾਂ ਕਦੇ ਉੱਧਰ ਵਾਗੇ ਉੱਧਰ ਵਾਗੇ। ਸਟੈਂਡ ਹੈਗਾ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਕੋਈ ਕੁਛ ਕਹੀ ਜਾਵੇ ਉਹਨੂੰ, ਕਿਸੇ ਨਾਲ ਨਾ ਵਿਕਿਆ ਨਾ ਝੁਕਿਆ, ਜਿਹੜੀ ਗੱਲ ਕਹਿਤੀ ਉਹਨੇ ਕਰੀ ਆ। ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਵਾਂਗੇ ਜੀ, ਜੋ ਮਰਜ਼ੀ ਆਈ ਜਾਵੇ।
ਅਹ ਖਹਿਰਾ ਵੀ ਬੇਬਾਕੀ ਨਾਲ ਚੱਕਦਾ ਮੁੱਦੇ, ਕਿਉਂਕਿ ਬੋਲਦਾ ਖਹਿਰਾ ਵੀ ਬਹੁਤ ਵਧੀਆ ਪੰਜਾਬ ਦੇ ਮੁੱਦਿਆਂ ਤੇ, ਐਨ ਐਸ ਏ ਦੇ ਵਿਰੁੱਧ ਬੋਲ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਕਿਹੜੇ ਬੋਲ ਰਹੇ ਨੇ, ਰਲੇ ਮਿਲੇ ਨੇ ਜੀ। ਪਹਿਲਾਂ ਝਾੜੂ 'ਚ ਤੀ, ਹੁਣ ਇੱਧਰ ਵਾਗੇ, ਇਹ ਸਭ ਇੱਕੋ ਨੇ ਜੀ। ਇਹ ਤਾਂ ਸਾਨੂੰ ਆਪਾਂ ਨੂੰ ਪਖੰਡ ਕਰ ਰਹੇ ਨੇ ਵੀ ਐਂ ਹੋ ਗਿਆ, ਐਂ ਹੋ ਗਿਆ, ਕੁਛ ਨਹੀਂ ਹੋਇਆ ਜੀ। ਕੱਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਆ, ਜਿਹੜੀ ਗੱਲ ਕਹਿਤੀ ਤਾਂ ਕਰਕੇ ਦਿਖਾਈ ਆ, ਨਾ ਕਿਸੇ ਮੂਹਰੇ ਝੁਕਿਆ। ਅਸੀਂ ਤਾਂ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਾਵਾਂਗੇ ਜੀ, ਕੋਈ ਕੁਛ ਹੋਈ ਜਾਵੇ।
ਅਹ ਉਰੇ ਬਜ਼ੁਰਗ ਵੀ ਬੈਠੇ ਨੇ। ਅਹ ਬਜ਼ੁਰਗੋ, ਕੱਲ ਲੇਬਰ ਡੇ ਲੰਘ ਕੇ ਹਟਿਆ, ਕਿੰਨੀਆਂ ਕੁ ਸਹੂਲਤਾਂ ਤੁਹਾਨੂੰ ਗੌਰਮੈਂਟ, ਪੰਜਾਬ ਗੌਰਮੈਂਟ ਨੇ ਦਿੱਤੀਆਂ?
ਗੌਰਮੈਂਟ ਨੇ ਜੀ ਇਹਨਾਂ ਨੇ ਸਾਡੇ ਜਵਾਕ ਹਟਾ ਤੇ ਲੱਗੇ ਹੋਏ ਹੈ ਜੀ। ਇਹਨਾਂ ਨੇ ਕੋਈ ਸਹੂਲਤ ਨਹੀਂ ਦਿੱਤੀ, ਸਮਾਂ ਇਹਨਾਂ ਦੇ ਸਾਰੇ ਬੱਚੇ ਹਟਾਤੇ।
ਕੰਮ ਕਰਨੋਂ ਬੱਚੇ ਹਟਾਤੇ, ਫਿਰ ਫਰੀ ਦੇ ਦੇ ਸਮਾਨ
ਨਾ ਜੀ, ਲੱਗੇ ਹੋਏ ਤੇ ਬੱਚੇ ਸਾਡੇ।
ਅੱਛਾ।
ਇਹਨਾਂ ਦੇ ਸਾਰੇ ਜਿੰਨੇ ਵੀ ਲੱਗੇ ਹੋਏ ਤੇ ਕਾਕੇ ਨੂੰ ਮਨੀਮ ਦਾ ਲੱਗਿਆ ਸੀ, ਮੇਰਾ ਲੱਗਿਆ ਸੀ, ਗੁੜੀਆ। ਅੱਛਾ ਜੀ, ਹੋਰ ਹੈਗੇ ਤੇ ਬਹੁਤ ਆ। ਇਹਨਾਂ ਨੇ ਦਿੱਤਣ ਸਾਰੇ ਹਟਾਤੇ।
ਅਹ ਕੀ ਲੱਗਦਾ ਇਸ ਵਾਰ ਸੰਗਰੂਰ ਤੋਂ ਕੌਣ ਬਾਜੀ ਮਾਰੂ?
ਬਾਜੀ ਦਾ ਹਾਲੇ ਤੁਹਾਨੂੰ ਦੱਸਾਂਗੇ ਇੱਕ ਹਫ਼ਤੇ ਤੱਕ।
ਅੱਛਾ।
ਹਾਂ ਜੀ।
ਅਹ
ਉਹ ਅਸੀਂ ਕਾਂਗਰਸੀ ਆ ਗਏ।
ਕਾਂਗਰਸੀ ਹੋ?
ਹਾਂ ਜੀ।
ਤੇ ਸੁਖਪਾਲ ਸਿੰਘ ਖਹਿਰਾ ਚੋਣ ਲੜ ਰਹੇ ਨੇ, ਕਿੱਦਾਂ ਦੇ ਉਮੀਦਵਾਰ ਨੇ?
ਮੇਰੇ ਬਾਰੇ ਵਧੀਆ ਦੱਸ ਦੇਣੇ ਜੀ ਉਹ।
ਅੱਛਾ।
ਹਾਂ ਜੀ।
ਤੁਹਾਨੂੰ ਨਿੱਜੀ ਨਹੀਂ ਜਾਣਦੇ ਪਰ?
ਨਾ, ਹਾਂ, ਜਾਣ ਪਛਾਣ ਨਹੀਂ ਹੋਈ ਅਜੇ।
ਅਹ ਕੀ ਲੱਗਦਾ ਵੀ ਜਿਹੜੇ ਨੌਜਵਾਨ ਬੱਚੇ ਤੁਹਾਡੇ ਕੰਮ ਕਰਦੇ ਰੁਜ਼ਗਾਰ, ਆਮ ਆਦਮੀ ਪਾਰਟੀ ਨੇ ਹਰਾਤੇ?
ਹਾਂ ਹੂੰ, ਜੀ, ਹਾਂ ਹਾਂ ਜੀ ਹਾਂ।
ਲੋਕ ਰੁਜ਼ਗਾਰ ਮੰਗਦੇ ਸੀ, ਰੁਜ਼ਗਾਰ ਦੇਣ ਦੀ ਬਜਾਏ ਰੁਜ਼ਗਾਰ ਖੋਹ ਲਿਆ ਗਿਆ। ਚਾਰ ਚਾਰ ਸਾਲ ਦੇ ਨੌਜਵਾਨ ਉਰੇ ਕੰਮ ਕਰਦੇ ਸੀ। ਹੋਰ ਵੀ ਇੱਧਰ ਢੇਰੀਆਂ ਉੱਤੇ ਬੈਠੇ ਨੇ, ਉਹਨਾਂ ਨਾਲ ਵੀ ਕਰ ਲੈਂਦੇ ਹਾਂ ਗੱਲ, ਪੁੱਛ ਲੈਂਦੇ ਹਾਂ ਵੀ ਕਿਹੋ ਜਿਹੇ ਹਾਲਾਤ ਨੇ, ਕਿਉਂਕਿ ਮੰਡੀ ਦੇ ਵਿੱਚ ਅਨਾਜ ਦੀ ਜਿਹੜੀ ਚੁਕਵਾਈ ਆ ਹਜੇ ਤੱਕ ਹੋਈ ਨਹੀਂ। ਪੁੱਛ ਲੈਂਦੇ ਹਾਂ। ਅ, ਹਾਂਜੀ ਵੀਰ ਜੀ, ਕੀ ਨਾਮ ਆ ਜੀ?
ਕੁਲਵੰਤ ਸਿੰਘ, ਕਲਕੱਤਾ।
ਅ, ਕੁਲਵੰਤ ਸਿੰਘ, ਕਿਵੇਂ ਦਾ ਲੱਗਦਾ ਇਸ ਵਾਰ ਸੰਗਰੂਰ ਦੇ ਵਿੱਚ ਸਾਰੇ ਜਿਵੇਂ ਚੋਣ ਮੈਦਾਨ ਦੇ ਵਿੱਚ ਆ ਚੁੱਕੇ ਨੇ ਇਕੱਲੀ ਭਾਜਪਾ ਤੋਂ ਬਿਨਾਂ? ਖਹਿਰਾ ਸਾਹਿਬ ਵੀ ਬੇਬਾਕੀ ਨਾਲ ਬੋਲਦੇ ਨੇ, ਉਧਰ ਸਿਮਰਨਜੀਤ ਮਾਨ ਨੇ, ਅ, ਇਕਬਾਲ ਸਿੰਘ ਝੁੰਦਾ ਤੇ ਅ, ਆਪਣਾ ਮੀਤ ਹੇਅਰ ਜੀ। ਮੀਤ ਹੇਅਰ ਨੂੰ ਤੁਸੀਂ ਕਿਵੇਂ ਦੇਖਦੇ?
ਨੌਜਵਾਨ ਹੈ, ਉਹਨੂੰ ਚਾਹੀਦਾ ਸੀਗਾ ਵੀ ਜਿਹੜਾ ਉਹਨੂੰ ਮੰਤਰੀ ਪਦ ਪੰਜਾਬ ਸਰਕਾਰ ਦੇ ਵਿੱਚ ਮਿਲਿਆ, ਜੋ ਪੰਜਾਬ ਦੀ ਪਬਲਿਕ ਨੇ ਉਹਨੂੰ ਨਵਾਜਿਆ, ਉਹ ਜ਼ਿੰਮੇਵਾਰੀ ਨਿਭਾ ਲੈਂਦਾ। ਐਮਪੀ ਬਣ ਕੇ ਉਹਨੇ ਕੀ ਲੈਣਾ ਸੀ? ਜਾਂ ਉਹਦਾ ਉਮੀਦਵਾਰ ਬਣ ਕੇ ਕੀ ਉਹ ਪੰਜਾਬ ਦੇ ਉਹਨਾਂ ਵੋਟਰਾਂ ਦੇ ਨਾਲ ਧੋਖਾ ਨਹੀਂ ਕਰ ਰਿਹਾ? ਇਹ ਸੋਚਣ ਵਾਲੀ ਗੱਲ ਹੈ, ਪੰਜਾਬ ਦੇ ਵੋਟਰ ਵੀ ਧਿਆਨ ਦੇਣ ਇਸ ਗੱਲ ਤੇ। ਮੈਂ ਤਾਂ ਖੁੱਲ੍ਹ ਕੇ ਇਹ ਗੱਲ ਕਹਿਣਾ ਵੀ ਮੀਤ ਹੇਅਰ ਨੂੰ ਵੋਟ ਪਾਉਣ ਤੋਂ ਪਹਿਲਾਂ ਇਹ ਦੇਖੋ ਵੀ ਤੁਹਾਡੇ ਨਾਲ ਕਿੱਡਾ ਵੱਡਾ ਧੋਖਾ ਕੀਤਾ ਗਿਆ। ਪੰਜਾਬ ਦੇ ਖਜ਼ਾਨੇ ਦੀ ਸਿੱਧੀ ਲੁੱਟ ਹੈ ਇਹ।
ਜੇ ਪਰਮਾਤਮਾ ਨਾ ਕਰੇ, ਵੈਸੇ ਤਾਂ ਪਰਮਾਤਮਾ ਕਰਦਾ ਨਹੀਂ ਵੀ ਉਹ ਜਿੱਤੂਗਾ, ਪਰ ਜੇ ਖੁਦਾ ਨਾ ਖਾਸਤਾ ਜਿੱਤ ਗਿਆ, ਇਹਦਾ ਪ- ਇਹਦਾ ਬੋਝ ਕਿਹਦੇ ਤੇ ਚੜ੍ਹੇਗਾ? ਸਾਡੇ ਲੋਕਾਂ ਤੇ, ਸਾਡੇ ਨਾਗਰਿਕਾਂ ਤੇ, ਪੰਜਾਬ ਦੇ ਉੱਤੇ ਬੋਝ ਚੜ੍ਹੇਗਾ। ਜਿਮਨੀ ਇਲੈਕਸ਼ਨਸ ਹੋਣਗੇ, ਕੀ ਬਾਨਵੇਂ ਦੇ ਬਾਨਵੇਂ ਵਿਧਾਇਕ ਪੰਜਾਬ ਸਰਕਾਰ ਨੂੰ ਚੁਣ ਕੇ ਪੰਜਾਬ ਦੇ ਵੋਟਰਾਂ ਨੇ ਨਵਾਜਿਆ।
ਅਸੀਂ ਨੇ ਕੱਲ ਮੀਤ ਹੇਅਰ ਜੀ ਉਰੇ ਪਹੁੰਚੇ ਸੀ ਭਵਾਨੀਗੜ੍ਹ ਦੇ ਵਿੱਚ, ਮੈਂ ਉਹਨਾਂ ਨੂੰ ਸਵਾਲ ਕਰਿਆ ਸੀ ਵੀ ਜਿਹੜੇ ਉਮੀਦਵਾਰ ਲੜ ਰਹੇ ਨੇ, ਆਮ ਆਦਮੀ ਪਾਰਟੀ ਦੇ ਮੰਤਰੀ ਐਮਐਲਏ ਲੜ ਰਹੇ ਨੇ, ਕੀ ਲੱਗਦਾ ਉਹਨਾਂ ਦੀ ਪੋਜੀਸ਼ਨ ਕਿਵੇਂ ਆ? ਉਹ ਕਹਿੰਦੇ ਸਾਰੇ ਦੇ ਸਾਰੇ ਜਿੱਤ ਜਾਣਗੇ, ਫਿਰ ਅਸੀਂ ਖਜ਼ਾਨੇ ਦੇ ਬੋਝ, ਉਹ ਕਹਿੰਦੇ ਉਹ ਬਾਅਦ ਦੀ ਗੱਲ ਆ।
ਬਿਲਕੁਲ ਬਾਅਦ ਦੀਆਂ ਗੱਲਾਂ ਨੇ, ਹਜ਼ਾਰ ਰੁਪਈਆ ਬਾਅਦ ਦੀਆਂ ਗੱਲਾਂ ਨੇ। ਇਹ ਤਾਂ ਮੋਦੀ ਦੇ ਵੀ ਪਿਓ ਨਿਕਲੇ, ਸਾਰੀਆਂ ਗੱਲਾਂ ਹੀ ਬਾਅਦ ਦੀਆਂ ਨੇ। ਕੁਛ ਕਰਿਆ ਇਹਨਾਂ ਨੇ ਦੋ ਸਾਲ ਦੇ ਵਿੱਚ? ਸੰਗਰੂਰ ਦੇਖ ਲਓ, ਭਵਾਨੀਗੜ੍ਹ ਦੇਖ ਲਓ, ਆਹ ਲਾਈਟਾਂ ਦਾ ਬੁਰਾ ਹਾਲ ਹੈ।
ਅਹ ਖਹਿਰਾ ਸਾਹਿਬ ਦੀ ਪੋਜੀਸ਼ਨ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਬੇਬਾਕੀ ਨਾਲ ਬੋਲਦੇ ਨੇ, ਦਮ ਨਾਲ ਬੋਲਦੇ ਨੇ?
ਖਹਿਰਾ ਸਾਹਿਬ ਪਲਾਂਟਡ ਨੇ, ਮੈਂ ਮੰਨਦਾ ਵੀ ਉਹਨਾਂ ਨੂੰ ਪਲਾਂਟ ਕਰਕੇ ਭੇਜਿਆ ਗਿਆ। ਜਿਹੜੀ ਕੌਮ ਦੇ ਜਰਨੈਲ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀਆਂ ਵੋਟਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਰੇ ਪਾਸੋਂ ਰਣਨੀਤੀ ਇਹੀ ਹੈ ਵੀ ਇੱਕ ਬੁੱਢੇ ਜਰਨੈਲ ਨੂੰ ਅਸੀਂ ਕਿਸ ਦਾ ਘੇਰਾ ਪਾਈਏ।
ਇਸ ਵਾਰ ਫਿਰ ਤੁਸੀਂ ਵੋਟਾਂ ਕਿੱਧਰ ਪਾ ਰਹੇ ਹੋ?
ਖੁੱਲ੍ਹ ਕੇ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ।
ਕਿਉਂਕਿ ਮੈਂ ਪਿੱਛੇ ਵੀ ਨੌਜਵਾਨਾਂ ਨਾਲ ਗੱਲ ਕਰੀ ਆ, ਇੱਕ ਬਜ਼ੁਰਗ ਸਾਨੂੰ ਮਿਲੇ, ਉਹ ਕਹਿੰਦੇ ਅਸੀਂ ਕਾਂਗਰਸੀ ਹਾਂ, ਤੇ ਨੌਜਵਾਨ ਕਹਿੰਦੇ ਅਸੀਂ ਸਿਮਰਨਜੀਤ ਮਾਨ ਦੀ ਸੋਚ ਨੂੰ, ਕਿਉਂ ਸਿਮਰਨਜੀਤ ਮਾਨ ਲੱਗ ਚੰਗੇ ਲੱਗਦੇ ਨੇ? ਉਹਨਾਂ ਨੇ ਲੋਕ ਵਿੱਚ ਇਤਰਾਜ਼ ਵੀ ਕਰ ਰਹੇ ਨੇ, ਸਾਨੂੰ ਮਿਲੇ ਨਹੀਂ ਹੈਗੇ, ਕੋਈ ਕੰਮ ਤਾਂ ਉਹਨਾਂ ਨੇ ਕਰਾਇਆ ਨਹੀਂ, ਇਕੱਲੇ ਨੇ ਉਹ।
ਐਮਪੀ ਸਾਹਿਬ ਦਾ ਕੰਮ ਲੋਕਾਂ ਦੇ ਜਿਹੜੇ ਹੁੰਦੇ ਨੇ, ਉਹ ਮੈਂਬਰ ਪਾਰਲੀਮੈਂਟ ਨੇ। ਪਹਿਲੀ ਗੱਲ ਤਾਂ ਲੋਕਾਂ ਨੂੰ ਇਹੀ ਨਹੀਂ ਸਮਝ ਆਉਂਦਾ ਵੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਕੀ ਨੇ। ਉਹਨਾਂ ਦਾ ਕੰਮ ਜਿਹੜਾ ਹੈਗਾ ਉਹਨਾਂ ਨੇ ਬਾਖੂਬੀ ਕੀਤਾ। ਅਤੇ ਮੇਰੇ ਸੁਣਨ ਦੇ ਵਿੱਚ ਆਇਆ ਵੀ ਜਿਹੜਾ ਸੰਗਰੂਰ ਦੇ ਵਿੱਚ ਅੰਡਰਗਰਾਊਂਡ ਵਾਇਰਿੰਗ ਹੈ, ਉਹਦਾ ਪ੍ਰੋਜੈਕਟ ਪਾਸ ਕਰਾਤਾ ਇੱਕ ਸੌ ਅਠਾਹਠ ਕਰੋੜ ਜਾਂ ਸੱਤਰ ਕਰੋੜ ਦਾ, ਇੱਕ ਸੌ ਸੱਤਰ ਕਰੋੜ ਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀਆਂ ਜ਼ਿੰਮੇਵਾਰੀਆਂ ਬਾਖੂਬੀ ਨਿਭਾ ਰਹੇ ਨੇ। ਅੰਤਰਰਾਸ਼ਟਰੀ ਮੰਚ ਦੇ ਉੱਪਰ ਸਿੱਖਾਂ ਦੇ ਕਤਲ ਹੋਏ ਨੇ, ਜੇ ਉਹ ਪਾਰਲੀਮੈਂਟ ਦੇ ਵਿੱਚ ਬੋਲੇ ਤਾਂ ਉਸ ਤੋਂ ਬਾਅਦ ਕੈਨੇਡੀਅਨ ਗਵਰਨਮੈਂਟ, ਯੂ ਐਸ ਦੀ ਗਵਰਨਮੈਂਟ ਨੇ ਸਿੱਧਾ ਸਿੱਧਾ ਇਸ ਗੱਲ ਦਾ ਵਿਰੋਧ ਕੀਤਾ ਵੀ ਸਾਡੇ ਨਾਗਰਿਕਾਂ ਦੇ ਕਤਲ ਕੀਤੇ ਗਏ ਨੇ, ਇਹਦੇ ਵਿੱਚ ਏਜੰਸੀਆਂ ਦੇ ਹੱਥ ਨੇ।
ਗੁਰਪਤਵੰਤ ਪੰਨੂ ਦਾ ਵੀ ਆਇਆ ਵੀ ਕੈਨੇਡਾ ਨੇ ਕਿਹਾ ਵੀ ਇਹਨੂੰ ਮਰਾਉਣ ਦੀ ਸਾਜ਼ਿਸ਼ ਵੀ ਰੋ ਰੋ ਦੀ।
ਸਰ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਗੁਰਪਤਵੰਤ ਦਾ ਇੱਕ ਅੱਡ ਇਸ਼ੂ ਹੈ, ਮਾਨ ਸਾਹਿਬ ਨੂੰ ਇਹਦੇ ਨਾਲ ਜੋੜਿਆ ਜਾਂਦਾ, ਪਰ ਮੈਂ ਗੁਰਪਤਵੰਤ ਸਿੰਘ ਪੰਨੂ ਦੇ ਸਾਰੇ ਬਿਆਨਾਂ ਨਾਲ ਇਤਫਾਕ ਨਹੀਂ ਰੱਖਦਾ।
ਸਾਡੇ ਨਾਲ ਹੋਰ ਵੀ ਬੈਠੇ ਨੇ ਉਰੇ। ਹਾਂਜੀ, ਕੀ ਨਾਮ ਆ?
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ ਜੀ, ਢੇਰੀ ਦੇ ਬੈਠੇ ਹੋ, ਇਹ ਚੱਕੀ ਨਹੀਂ ਜਾ ਰਹੀ?
ਨਾ ਜੀ, ਲਿਫਟਿੰਗ ਨਹੀਂ ਹੋਈ, ਲਿਫਟਿੰਗ ਨਹੀਂ, ਕ- ਕ- ਮਾਲ ਚੱਕਿਆ ਨਹੀਂ ਜਾ ਰਿਹਾ ਤੁਰੰਤ।
ਹਾਂਜੀ, ਸੁਖਪਾਲ ਸਿੰਘ ਖਹਿਰਾ ਚੋਣ ਮੈਦਾਨ ਦੇ ਵਿੱਚ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਹੈ ਜੀ, ਉਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ ਜੀ। ਅੱਜ ਕਿਸੇ ਪਾਰਟੀ 'ਚ ਨੇ, ਕੱਲ੍ਹ ਕਿਸੇ ਪਾਰਟੀ 'ਚ ਨੇ। ਪਹਿਲਾਂ ਅਕਾਲੀ ਦਲ 'ਚ ਤੇ ਫਿਰ ਉਹ ਕਾਂਗਰਸ 'ਚ ਆ ਗਏ, ਫਿਰ ਆਮ ਆਦਮੀ ਪਾਰਟੀ 'ਚ ਵਾ- ਫੁੱਟ ਪਾ ਕੇ ਆਪਦੀ ਪਾਰਟੀ ਬਣਾ ਲਈ, ਫਿਰ ਕਾਂਗਰਸ 'ਚ ਵਗ ਗਏ।
ਤੇ ਉਹਨਾਂ ਦਾ ਕੱਲ੍ਹ ਦਾ ਕੋਈ ਪਤਾ ਨਹੀਂ ਪ੍ਰੋਗਰਾਮ ਕੀ ਹੈ।
ਅ, ਮੀਤ ਹੇਅਰ ਨੂੰ ਕਿਵੇਂ ਦੇਖਦੇ?
ਮੀਤ ਹੇਅਰ ਦਾ ਕੋਈ ਵਧੀਆ ਕੰਮ ਨਹੀਂ ਨਹੀਂ ਕੀਤਾ ਹੈਗਾ ਉਹਨੇ ਐਮ ਐਲ ਏ ਬਣ ਕੇ। ਜਿਸ ਹਿਸਾਬ 'ਤੇ ਉਹ ਲੋਕਾਂ ਨੇ ਉਹਨੂੰ ਮੰਤਰੀ ਬਣਾਇਆ, ਆਪਦੇ ਉਹਨੇ ਕੋਈ ਕੰਮ ਕਾਰ ਵਧੀਆ ਦੇ ਆ। ਤੁਸੀਂ ਨਾਲ ਹੀ ਜਾ ਕੇ ਦੇਖ ਆਓ, ਇੱਥੇ ਸਬਜ਼ੀ ਮੰਡੀ 'ਚ ਬਾਥਰੂਮ ਹੈ, ਸ- ਸਬਜ਼ੀ ਮੰਡੀ ਦੇ ਕੋਲੇ ਕਿੰਨਾ ਗੰਦ ਦੇ ਢੇਰ ਚੜ੍ਹੇ ਪਏ ਨੇ।
ਇਸ ਵਾਰ ਫਿਰ ਚੋਣ ਮੈਦਾਨ 'ਚ ਕੁੱਦ ਚੁੱਕੇ ਨੇ ਉਮੀਦਵਾਰ, ਕਿਹੜਾ ਉਮੀਦਵਾਰ ਤੁਹਾਨੂੰ ਵਧੀਆ ਲੱਗਦਾ?
ਸਰਦਾਰ ਸਿਮਰਨਜੀਤ ਸਿੰਘ ਮਾਨ।
ਸਿਮਰਨਜੀਤ ਮਾਨ ਕਿਉਂ?
ਉੱਨੀ ਸੌ ਚੁਰਾਸੀ ਤੋਂ ਬਾਅਦ ਖਾਲਸੇ ਦਾ ਇੱਕ ਸਟੈਂਡ ਰਿਹਾ, ਨਾ ਵਿਕਿਆ ਨਾ ਝੁਕਿਆ, ਆਪਦੀ ਇੱਕ ਵਿਚਾਰਧਾਰਾ, ਇੱਕ ਸੋਚ ਦੇ ਜੋ ਵੀ ਕਿਹਾ ਨਿਧੜਕ ਕਿਹਾ।
ਸਾਡੇ ਨਾਲ ਸਾਡੇ ਨਾਲ ਹੋਰ ਵੀ ਨੌਜਵਾਨ ਉਰੇ ਬੈਠੇ ਨੇ। ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਅਮਨ ਸਿੰਘ ਹੈ।
ਅਮਨ ਬਾਈ, ਅ, ਇਸ ਵਾਰ ਫਿਰ ਵੋਟਾਂ ਦੇ ਮੈਦਾਨ ਦੇ ਵਿੱਚ ਕੁੱਦ ਚੁੱਕੇ ਨੇ ਉਮੀਦਵਾਰ, ਮੀਤ ਹੇਅਰ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਐਮਐਲਏ ਵੀ ਆ, ਮੰਤਰੀ ਵੀ ਆ, ਤੁਹਾਡੇ ਕੰਮ ਵੀ ਕਰਾ ਸਕਦਾ ਉਹ।
ਦੇਖੋ, ਇੱਕ ਸਥਿਤੀ ਹੁੰਦੀ ਹੈ ਜਦੋਂ ਕੋਈ ਇਲੈਕਸ਼ਨ ਲੜਦਾ ਹੈ, ਉਹ ਅਹੁਦੇ ਕਰਕੇ ਲੜਦਾ। ਮੀਤ ਹੇਰ ਜੀ ਨੂੰ ਦੇਖੋ ਲੋਕਾਂ ਨੇ ਬਰਨਾਲੇ ਦਿਆਂ ਨੇ ਫਤਵਾ ਦਿੱਤਾ, ਉਹਨਾਂ ਨੂੰ ਜਿਤਾਇਆ। ਉਸ ਤੋਂ ਬਾਅਦ ਉਹਨਾਂ ਨੂੰ ਪਾਰਲੀਮੈਂਟ ਨੇ ਆਪਣਾ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਅਹੁਦਾ ਦਿੱਤਾ, ਮੰਤਰੀ ਬਣਾਇਆ। ਉਹਨਾਂ ਕੋਲ ਮੰਤਰੀ ਦਾ ਪਦ ਹੈਗਾ, ਪੰਜਾਬ ਦੇ ਉਹ ਹਿੱਤਾਂ ਦੀ ਗੱਲ ਕਰਨਾ ਚਾਹੁੰਦੇ ਨੇ ਤਾਂ ਉਹ ਆਪਣੇ ਮੰਤਰੀ ਪਦ ਦੇ ਅਹੁਦੇ 'ਤੇ ਰਹਿ ਕੇ ਕਰ ਸਕਦੇ ਨੇ। ਪੰਜਾਬ ਸਰਕਾਰ ਕਿੰਨਾ ਧੱਕਾ ਕਰ ਰਹੀ ਹੈ, ਉਹ ਕਿਉਂ ਨਹੀਂ ਬੋਲਦੇ? ਜੇ ਉਹ ਪੰਜਾਬ ਹਿਤੈਸ਼ੀ ਨੇ ਤਾਂ ਉਹਨਾਂ ਨੇ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਵਾਲੇ ਮੁੱਦੇ 'ਤੇ ਕਿਉਂ ਨਹੀਂ ਕੁਛ ਬੋਲੇ? ਜਾਂ ਜਿੰਨੀ ਵੀ ਧੱਕੇਸ਼ਾਹੀ ਹੋਈ ਆ ਪੰਜਾਬ ਦੇ ਵਿੱਚ, ਗੁੰਡਾਗਰਦੀ, ਸਿੱਧੂ ਮੂਸੇਵਾਲੇ ਦੇ ਇਨਸਾਫ ਲਈ ਉਹਨਾਂ ਨੇ ਆਵਾਜ਼ ਕਿਉਂ ਨਹੀਂ ਚੱਕੀ? ਬਰਨਾਲਾ ਤਾਂ ਕਿਉਂਕਿ ਉਹਨਾਂ ਦੇ ਨਵੇਂ ਲੱਗਦਾ ਮਾਨਸਾ ਦੇ। ਉਹਨਾਂ ਨੇ ਉਹ ਦੇਖੋ, ਇਹ ਚੀਜ਼ ਇੱਥੋਂ ਸਾਬਤ ਹੁੰਦੀ ਹੈ ਵੀ ਪੰਜਾਬ ਦਾ ਜਿਹੜਾ ਖਜ਼ਾਨਾ, ਇਹਨਾਂ ਨੂੰ ਲੁੱਟਣ ਦਾ ਤਰੀਕਾ ਜਿਹੜਾ ਦੂਈਆਂ ਸਰਕਾਰਾਂ ਨਾਲੋਂ ਜ਼ਿਆਦਾ ਵਧੀਆ ਲੱਭਿਆ ਵਾ। ਇੱਕ ਤਾਂ ਇਹਨਾਂ ਦੇ ਭਗਵੰਤ ਮਾਨ ਸਾਹਿਬ ਨੇ, ਉਹ ਜਿਹੜੀ ਗੱਲ ਕਰਦੇ ਨੇ ਉਹ ਮਸ਼ਹੂਰੀ ਵਾਲੇ ਬਣ ਗਏ ਸ਼ਕਤੀਮਾਨ ਜੀ। ਅਤੇ ਹੁਣ ਮੀਤ ਹੇਰ ਜੀ ਉਰੇ ਆ ਕੇ ਕੀ ਸਾਬਤ ਕਰਨਾ ਚਾਹੁੰਦੇ ਨੇ ਵੀ ਉਹ ਪੰਜਾਬ ਬਚਾਉਣ ਦੀ ਗੱਲ ਕਰਦੇ ਨੇ? ਉਹ ਪੰਜਾਬ ਬਚਾਉਣ ਦੀ ਨਹੀਂ ਗੱਲ ਕਰਦੇ, ਉਹ ਪੰਜਾਬ ਉਜਾੜਨ ਦੀ ਗੱਲ ਕਰਦੇ ਨੇ, ਕਿਉਂਕਿ ਉਹਨਾਂ ਕੋਲ ਮੰਤਰੀ ਪਦ ਆ, ਉਹਦਾ ਹੁੰਦੇ ਹੋਏ ਉਹ ਐਮ ਪੀ ਬਣ ਕੇ ਕੀ ਪੰਜਾਬ ਦਾ ਸਵਾਰਨਗੇ ਜੋ ਉਹ ਪੰਜਾਬ ਦੇ ਮੰਤਰੀ ਹੋ ਕੇ ਨਹੀਂ ਬਣਾ ਸਕਦੇ?
ਹਮ, ਕੀ ਲੱਗਦਾ ਫਿਰ, ਅਮ, ਖਹਿਰਾ ਸਾਹਿਬ ਵੀ ਬੇਬਾਕੀ ਨਾਲ ਬੋਲਦੇ ਨੇ, ਖਹਿਰਾ ਸਾਹਿਬ ਤਕੜੇ ਲੀਡਰ ਨੇ, ਮੁੱਦੇ ਪੰਜਾਬ ਦੇ ਸੰਗਰੂਰ ਦੇ ਉਹ ਅ, ਲੋਕ ਸਭਾ 'ਚ ਚੁੱਕ ਸਕਦੇ ਨੇ?
ਦੇਖੋ, ਖਹਿਰਾ ਸਾਹਿਬ ਇਹਦੇ ਵਿੱਚ ਕੋਈ ਦੋ ਕਥਨੀ ਨਹੀਂ ਵੀ ਬਹੁਤ ਵਧੀਆ ਬੇਬਾਕੀ ਨਾਲ ਬੋਲਦੇ ਨੇ, ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰਦੇ ਨੇ, ਪਰ ਇਸ ਟਾਈਮ ਜਿਹੜੇ ਉਹ ਸੰਗਰੂਰ ਤੋਂ ਆ ਕੇ ਚੋਣ ਲੜ ਰਹੇ ਨੇ ਤਾਂ ਉਹ ਇਹ ਦੱਸਣ ਵੀ ਭੁਲੱਥ ਦੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ। ਜਦੋਂ ਇੱਕ ਲਹਿਰ ਬਣੀ ਵੀ ਪੰਜਾਬ ਸਰਕਾਰ ਬਣਾਉਣ ਵਿੱਚ ਲੋਕਾਂ ਨੇ ਬਾਨਵੇਂ ਐਮ ਐਲ ਏ ਦਿੱਤੇ, ਪਰ ਭੁਲੱਥ ਦੇ ਲੋਕਾਂ ਨੇ ਆਪਣਾ ਐਮ ਐਲ ਏ ਚੁਣਿਆ ਸੁਖਪਾਲ ਸਿੰਘ ਖਹਿਰਾ। ਜੇ ਅੱਜ ਸੁਖਪਾਲ ਸਿੰਘ ਖਹਿਰਾ ਮੰਨ ਲਓ ਸੰਗਰੂਰ ਤੋਂ ਐਮਪੀ ਬਣਦੇ ਨੇ ਤਾਂ ਭੁਲੱਥ ਦੇ ਲੋਕਾਂ ਦਾ ਕੀ ਹੋਊਗਾ, ਜਿਨ੍ਹਾਂ ਨੇ ਉਹਨਾਂ ਨੂੰ ਫਤਵਾ ਦਿੱਤਾ, ਐਮ ਐਲ ਏ ਬਣਾਇਆ, ਇੱਕ ਉਲਟ ਵੇਵ ਦੇ ਚੱਲਦੇ ਹੋਏ ਉਹਨਾਂ ਨੂੰ ਐਮ ਐਲ ਏ ਬਣਾਇਆ। ਤਾਂ ਖਹਿਰਾ ਸਾਹਿਬ ਜਿਹੜਾ ਉਰੇ ਹੈਗਾ ਉਹ ਕਿਸੇ ਸਾਜ਼ਿਸ਼ ਦੇ ਅਨੁਸਾਰ ਆਏ ਨੇ, ਕਿਉਂਕਿ ਪੰਜਾਬ ਦੇ ਬਾਹਰ ਇਹ ਕਹਿੰਦੇ ਨੇ ਸਾਡਾ ਅਲਾਇੰਸ ਆ ਜੀ, ਪੰਜਾਬ ਦੇ ਵਿੱਚ ਆ ਕੇ ਇਹ ਡਰਾਮਾ ਕਰਦੇ ਨੇ ਵੀ ਸਾਡਾ ਕੋਈ ਗੱਠਜੋੜ ਨਹੀਂ। ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਅਲਾਇੰਸ ਹੈ ਉਹਦੇ ਬਦੌਲਤ ਇਹ ਇੱਕੋ ਇੱਕ ਲੀਡਰ ਨੂੰ ਢੂਹ ਲਾਉਣ ਵਾਸਤੇ, ਉਹਨਾਂ ਦੀ ਢੂਹ ਦੇ ਮਗਰ ਛੁਰਾ ਮਾਰਨ ਵਾਸਤੇ ਇਹ ਪਲਾਇੰਟ ਕੀਤਾ ਗਿਆ ਉਰੇ। ਇਸ ਕਰਕੇ ਖਹਿਰਾ ਸਾਹਿਬ ਸੰਗਰੂਰ ਤੋਂ ਚੋਣ ਲੜਨ ਆਏ ਨੇ, ਕਿਉਂਕਿ ਉਰੇ ਜੇ ਰਾਜਨੀਤੀ ਸੰਗਰੂਰ ਦੀ ਹੈਗੀ ਆ ਤਾਂ ਅੱਜ ਦੀ ਜਿਹੜੀ ਸਥਿਤੀ ਸੀ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੀ।
ਤੁਸੀਂ ਇਕਬਾਲ ਸਿੰਘ ਝੁੰਦਾ ਨੂੰ ਕਿਵੇਂ ਦੇਖਦੇ ਹੋ? ਉਹ ਵੀ ਅਕਾਲੀ ਨੇ।
ਦੇਖੋ, ਇਕਬਾਲ ਸਿੰਘ ਝੁੰਦਾ ਜੀ ਨੇ, ਉਹ ਉਹਨਾਂ ਦਾ ਤਾਂ ਹੁਣ ਕੀ ਕਹਿਣਾ ਜੀ, ਅਕਾਲੀ ਦਲ ਦਾ ਤਾਂ ਕੋਈ ਵਜੂਦ ਹੀ ਨਹੀਂ ਰਿਹਾ। ਠੀਕ ਹੈ ਜੀ, ਆ ਹੁਣ ਰਹਿੰਦਾ ਖੁੰਦਾ ਉਹਨਾਂ ਦਾ ਵਜੂਦ ਆ, ਉਹਨਾਂ ਨੇ ਕੀ ਕਰਿਆ? ਦੇਖੋ, ਜੇ ਸਿੱਖ ਨੂੰ ਉਹ ਕਹਿੰਦੇ ਨੇ ਅਸੀਂ ਸਿੱਖ ਕੌਮ ਨੂੰ ਅੱਗੇ ਲਿਆਉਣਾ ਚਾਹੁੰਦੇ ਹਾਂ ਵੀ ਸਾਡੀਆਂ ਜੋ ਗਲਤੀਆਂ ਨੇ ਅਸੀਂ ਉਹਦਾ ਪਸ਼ਚਾਤਾਪ ਕਰਨਾ ਚਾਹੁੰਦੇ ਹਾਂ, ਪਰ ਉਹਨਾਂ ਨੇ ਪਸ਼ਚਾਤਾਪ ਦੀ ਬਜਾਏ ਵਲਟੋਹਾ ਸਾਹਿਬ ਨੂੰ ਉੱਥੇ ਖੜਾ ਕੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਸਿੱਖਾਂ ਕੌਮ ਦੇ ਪਿੱਠ ਦੇ ਵਿੱਚ ਫੇਰ ਛੁਰਾ ਮਾਰਨ ਵਾਲੀ ਗੱਲ ਕੀਤੀ ਹੈ।
ਪਿੱਠ ਦੇ ਵਿੱਚ ਸਿੱਖ ਕੌਮ ਦੇ ਛੁਰਾ ਮਾਰਨ ਵਾਲੀ ਗੱਲ ਕੀਤੀ ਆ। ਅਸੀਂ ਹੋਰ ਵੀ ਅੱਗੇ ਜਾ ਕੇ ਪੁੱਛ ਲੈਂਦੇ ਆ ਵੀ ਕੀ ਲੱਗਦਾ ਇਸ ਵਾਰ ਕਿਹਨੂੰ ਚੋਣ ਮੈਦਾਨ ਦੇ ਵਿੱਚ ਲੈ ਕੇ ਆਉਣਗੇ। ਸਾਡੇ ਨਾਲ ਇੱਕ ਬਾਈ ਵੀ ਤੁਰੇ ਆ ਰਹੇ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਅਭਿਸ਼ੇਕ ਹੈ ਜੀ।
ਅਭਿਸ਼ੇਕ ਜੀ, ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਕਿਹੜਾ ਕੈਂਡੀਡੇਟ ਤੁਹਾਨੂੰ ਵਧੀਆ ਲੱਗਦਾ?
ਮੈਂ ਤਾਂ ਕੁਛ ਕਹਿ ਨਹੀਂ ਸਕਦਾ, ਮੈਂ ਤਾਂ ਬਾਹਰੋਂ ਆ ਜੀ। ਹਾਂ।
ਅੱਛਾ, ਇਹ ਵੀਰ ਬਾਹਰੋਂ ਸੀ। ਹੋਰ? ਹਾਂਜੀ ਬਾਈ ਜੀ, ਕੀ ਨਾਮ?
ਸੁਖਚੈਨ ਸਿੰਘ ਜੀ।
ਕਿਹਨੂੰ ਵੋਟ ਪਾ ਰਹੇ ਹੋ ਇਸ ਵਾਰ?
ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਵਾਂਗੇ।
ਕਿਉਂ, ਸਿਮਰਨਜੀਤ ਮਾਨ ਦੇ ਵਿੱਚ ਇਹੋ ਜਿਹਾ ਕੀ ਰੱਖਿਆ ਜਿਹੜਾ ਉਹਨੂੰ ਵੋਟ?
ਨਾ ਤਾਂ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਝੁਕੇ ਨੇ ਨਾ ਵਿਕੇ ਨੇ, ਤੇ ਜੋ ਗੱਲ ਕਹਿੰਦੇ ਨੇ ਉਹ ਸੱਚੀ ਸਹੀ ਕਰਦੇ ਨੇ। ਤੇ ਬਾਕੀ ਸਰਕਾਰ ਨੇ ਸਾਡਾ ਨਾ ਹੀ ਰੁਜ਼ਗਾਰ ਖੋਲ੍ਹਿਆ, ਨਾ ਕੋਈ ਸਾਨੂੰ ਨੌਕਰੀ ਦਿੱਤੀ ਹੈਗੀ। ਅਸੀਂ ਅੱਜ ਸਵੇਰ ਦੇ ਬੈਠੇ ਜੀ, ਕੋਈ ਗੇੜਾ ਨਹੀਂ ਲੱਗੇਗਾ ਅੱਜ ਸਾਡਾ ਜੀ।
ਦੇਖੋ, ਸਰਕਾਰ ਨੂੰ ਕਿਵੇਂ ਦੇਖਦੇ ਹੋ? ਮੀਤ ਹੇਅਰ ਮੰਤਰੀ ਆ, ਉਹਨੂੰ ਵੋਟਾਂ ਪਾ ਕੇ ਤੁਸੀਂ ਫਾਇਦਾ ਲੈ ਸਕਦੇ?
ਉਹਨੂੰ ਕੋਈ ਫਾਇਦਾ ਨਹੀਂ ਦੇਣਾ ਉਹਨਾਂ ਨੇ ਜੀ। ਉਹਨਾਂ ਨੇ ਸਾਡੇ ਸਿੰਘ ਨੇ ਜੋ ਬੇਕਸੂਰ ਜੋ ਸਿੱਖੀ ਲੜ ਲਾਉਂਦੇ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਤਾ, ਤੇ ਨਾ ਉਹਨੇ ਸਾਨੂੰ ਕੋਈ ਨੌਕਰੀ ਦਿੱਤਾ ਜੀ, ਨਾ ਕੋਈ ਸੌ ਸੌ ਰੁਪਏ ਦਿੱਤਾ ਜੀ, ਨਾ ਹਜ਼ਾਰ ਦਿੱਤਾ ਜੀ ਸਾਨੂੰ।
ਕੋਈ ਹਜ਼ਾਰ ਰੁਪਈਆ ਨਹੀਂ ਮਿਲਿਆ, ਮੀਤ ਹੇਅਰ ਦੇ ਉੱਤੇ ਦੋਸ਼ ਲੱਗ ਰਹੇ ਨੇ ਇਹ। ਹੋਰ ਵੀ ਅਸੀਂ ਅੱਗੇ ਜਾ ਕੇ ਕਰਦੇ ਹਾਂ ਗੱਲ, ਕਿਉਂਕਿ ਲੋਕ ਕਿਤੇ ਨਾ ਕਿਤੇ ਦੁਖੀ ਨੇ ਸਰਕਾਰ ਦੇ ਕੰਮਾਂ ਤੋਂ। ਖਹਿਰਾ ਸਾਹਿਬ ਦੇ ਉੱਤੇ ਦੋਸ਼ ਲੱਗਦੇ ਨੇ ਵੀ ਉਹ ਪਲਾਂਟਡ ਨੇ, ਪਲਾਂਟ ਦੇ ਹਿਸਾਬ ਨਾਲ। ਹਾਂਜੀ ਬਾਈ ਜੀ, ਕੀ ਨਾਮ ਆ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਇਸ ਵਾਰ ਖਹਿਰਾ ਸਾਹਿਬ ਵਧੀਆ ਲੀਡਰ ਨੇ, ਮੀਤ ਹੇਅਰ, ਝੁੰਦਾ ਸਾਹਿਬ, ਸਿਮਰਨਜੀਤ ਮਾਨ ਵੀ ਕੁੱਦ ਚੁੱਕੇ ਨੇ ਮੈਦਾਨ ਦੇ ਵਿੱਚ। ਖਹਿਰਾ ਸਾਹਿਬ ਨੂੰ ਕਿਵੇਂ ਦੇਖਦੇ?
ਨਹੀਂ ਸਰ, ਇਹ ਸਾਰੇ ਰਲੇ ਮਿਲੇ ਨੇ ਜੀ, ਪਹਿਲਾਂ ਵੀ ਦੇਖ ਲਏ, ਇੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਜੀ। ਪਰ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ, ਉਹ ਇੱਕ ਸੱਚੇ ਸੁੱਚੇ ਲੀਡਰ ਨੇ ਜੀ।
ਨਹੀਂ, ਇੱਕ ਆਪਣਾ ਜਿਹੜੇ ਮੀਤ ਹੇਅਰ ਨੇ ਉਹ ਵੀ ਨੌਜਵਾਨ ਨੇ ਯਾਰ। ਬਾਪੂ ਅਮਰ ਆਪਣਾ ਸਿਮਰਜੀਤ ਸਿੰਘ ਮਾਨ ਕਿਤੇ ਨਾ ਕਿਤੇ ਬਜ਼ੁਰਗ ਹੋ ਸਕਦੇ ਹੋ ਗਏ ਨੇ, ਜੇ ਨਵੇਂ ਨੌਜਵਾਨ ਨੂੰ ਕੰਮ ਮਿਲੇ ਤਾਂ ਵਧੀਆ ਕੰਮ ਕਰੂਗਾ।
ਨਹੀਂ ਸਰ, ਬਜ਼ੁਰਗ ਤਾਂ ਹੋ ਚੁੱਕੇ ਨੇ, ਪਰ ਜਿਹੜਾ ਅਸੀਂ ਦੇਖਦੇ ਹਾਂ ਵੀ ਨਾ ਤਾਂ ਕਦੇ ਝੁਕੇ ਨੇ ਜੀ, ਨਾ ਕਦੇ ਵਿਕੇ ਨੇ। ਇਹਨਾਂ ਦਾ ਕੀ ਹੈ, ਕਦੇ ਕਾਂਗਰਸ ਨਾਲ ਸਮਝੌਤਾ ਕਰ ਲੈਂਦੇ ਨੇ। ਹੁਣ ਆਹ ਕੱਲ੍ਹ ਤੁਸੀਂ ਦੇਖ ਲਿਆ ਗੋਲਡੀ ਜਿਹੜਾ ਇਹਨਾਂ ਨੂੰ ਗਾਲਾਂ ਕੱਢਦਾ ਸੀ, ਜਾ ਕੇ ਉਹਨਾਂ ਦੀ ਗੋਦੀ 'ਚ ਬਹਿ ਗਿਆ ਜੀ।
ਕਿਤੇ ਨਾ ਕਿਤੇ ਲੋਕ ਸਮਝ ਚੁੱਕੇ ਨੇ, ਪਲੰਟਡ ਬੰਦਿਆਂ ਦੀ ਵੀ ਗੱਲ ਕਰਦੇ ਨੇ ਸੋਸ਼ਲ ਮੀਡੀਆ ਤੇ। ਹਾਂਜੀ ਬਾਈ ਜੀ, ਕੀ ਨਾਮ ਆ?
ਜਸਵਿੰਦਰ ਸਿੰਘ ਜੀ।
ਇਸ ਵਾਰ ਕਿਹਨੂੰ ਵੋਟ ਪਾ ਰਹੇ ਹੋ ਚੌਵੀ?
ਅਸੀਂ ਤਾਂ ਜੀ ਆਪ ਵਾਲਿਆਂ ਨੂੰ ਪਾਵਾਂਗੇ।
ਆਮ ਆਦਮੀ ਪਾਰਟੀ ਨੂੰ। ਕੀ ਲੱਗਦਾ ਇਸ ਵਾਰ ਆਮ ਆਦਮੀ ਨੇ ਕਿੰਨੇ ਕੁ ਵਧੀਆ ਕੰਮ ਕਰੇ?
ਵਧੀਆ ਕੀਤੇ ਨੇ ਜੀ, ਨੌਕਰੀਆਂ ਦੇ ਰਹੇ ਨੇ, ਬਿਨਾਂ ਪੈਸੇ ਤੋਂ ਨੌਕਰੀਆਂ ਦੇ ਰਹੇ ਨੇ ਹੋਰ।
ਲੋਕ ਲੋਕ ਕਹਿ ਰਹੇ ਨੇ ਵੀ ਕਾਗਜ਼ ਦੇ ਦਿੰਦੇ ਨੇ ਇਕੱਲਾ ਹੱਥ 'ਚ, ਸਾਨੂੰ ਇਹ ਨਹੀਂ ਦੱਸਦੇ ਵੀ ਕਿੱਥੇ ਜਗ੍ਹਾ ਤੇ ਪੁਆਇੰਟ ਹੋਣਾ।
ਨਹੀਂ, ਇਹ ਤਾਂ ਨਹੀਂ ਹੋ ਸਕਦਾ ਜੀ। ਅਸੀਂ ਸਾਡੇ ਦੋ ਬੱਚੇ ਲੱਗੇ ਨੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਆਈ ਹੈਗੀ।
ਦੋ ਬੱਚੇ ਲੱਗ ਚੁੱਕੇ ਨੇ, ਲੋਕ ਕਿਤੇ ਨਾ ਕਿਤੇ ਅ, ਆਮ ਆਦਮੀ ਪਾਰਟੀ ਦੀ ਵੀ ਸਪੋਰਟ ਕਰਦੇ ਨਜ਼ਰ ਆ ਰਹੇ ਨੇ। ਉਧਰ ਖੜੇ ਨੇ ਬਾਈ ਹੁਣੀ, ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ, ਕਰ ਲੈਂਦੇ ਹਾਂ ਗੱਲ ਵੀ ਇਸ ਵਾਰ ਕਿਹਨੂੰ ਚੋਣ ਮੈਦਾਨ ਦੇ ਵਿੱਚ ਫਤਵਾ ਮਿਲਣ ਜਾ ਰਿਹਾ, ਪੁੱਛ ਲੈਂਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਨਵਨੀਤ ਨਾਮ ਹੈ ਜੀ।
ਅ, ਨਵਦੀਪ ਜੀ, ਕਿਵੇਂ ਲੱਗਦਾ ਇਸ ਵਾਰ ਖਹਿਰਾ ਸਾਹਿਬ ਬੇਬਾਕੀ ਨਾਲ ਬੋਲਦੇ ਨੇ, ਮੀਤ ਹੇਅਰ ਵੀ ਨੌਜਵਾਨ ਨੇ, ਝੁੰਦਾ ਸਾਹਿਬ ਇੱਕ ਵੱਖਰੀ ਪਹਿਚਾਣ ਆ ਵੀ ਜੋ ਅਕਾਲੀ ਦਲ ਦੀ ਝੁੰਦਾਂ ਦੀ ਰਿਪੋਰਟ ਆਈ ਤਾਂ ਅਕਾਲੀ ਦਲ ਦੇ ਵਿੱਚ ਥਲਥੜੀ ਮੱਤ ਕੀਤੀ, ਵਧੀਆ ਲੀਡਰ ਨੇ ਉਹ ਵੀ। ਕਿਵੇਂ ਦੇਖਦੇ ਹੋ ਤੁਸੀਂ? ਸਿਮਰਜੀਤ ਮਾਨ ਵੀ ਕੁੱਦ ਚੁੱਕੇ ਨੇ, ਭਾਜਪਾ ਦਾ ਹਜੇ ਕੋਈ ਆਇਆ ਨਹੀਂ, ਤੁਸੀਂ ਚਾਰਾਂ ਦੇ ਵਿੱਚੋਂ ਕਿਹਨੂੰ ਇੱਕ ਨੰਬਰ ਤੇ ਮੰਨਦੇ
ਇੱਕ ਨੰਬਰ ਤੇ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੀ ਹੈਗੇ, ਕਿਉਂਕਿ ਉਹਨਾਂ ਵਰਗਾ ਲੀਡਰ ਨਹੀਂ ਮਿਲ ਸਕਦਾ ਸੰਗਰੂਰ ਨੂੰ। ਉਹਦੇ ਪਿੱਛੇ ਕਈ ਕਾਰਨ ਹੈਗੇ ਆ, ਕਿਉਂਕਿ ਸੰਗਰੂਰ ਦੇ ਵਿੱਚ ਵਿਕਾਸ ਕੀਤਾ ਬਿਨਾਂ ਵਾਅਦਿਆਂ ਤੋਂ, ਬਿਨਾਂ ਗਰੰਟੀਆਂ ਤੋਂ। ਜਿੰਨਾ ਇਖਤਿਆਰੀ ਫੰਡ ਆਇਆ ਉਹਨੇ ਤਾਂ ਉਨਾ ਹੀ ਵਰਤਿਆ, ਤੇ ਨਹੀਂ ਤੇ ਲੋਕਾਂ ਦੇ ਇਖਤਿਆਰੀ ਫੰਡ ਵਾਪਸ ਚਲ ਜਾਂਦੇ ਆ, ਕਈ ਐਮਪੀ ਬਣ ਕੇ ਮਿਲਦੇ ਹੀ ਨਹੀਂ। ਤੇ ਇਸ ਲਈ ਬਾਕੀ ਸੁਖਪਾਲ ਖਹਿਰਾ ਆਇਆ, ਉਹ ਭੁਲੱਥ ਦੇ ਵੋਟਰਾਂ ਨੂੰ ਝੂਠ ਝੂਠ ਬੋਲਿਆ, ਉਹਨੇ ਝੂਠ ਬੋਲ ਕੇ ਐਮਐਲਏ ਬਣਿਆ, ਅੱਜ ਹੁਣ ਇੱਥੋਂ ਲੜਨ ਆ ਗਿਆ। ਉਹਨੂੰ ਇੱਥੋਂ ਦਾ ਸਾਰਾ ਨਾ ਏਰੀਆ ਦਾ ਪਤਾ, ਨਾ ਇਲਾਕਿਆਂ ਦਾ ਪਤਾ, ਨਾ ਕਿੰਨੇ ਇੱਕ ਹਜ਼ਾਰ ਪਿੰਡ ਆ ਸੰਗਰੂਰ ਦੇ ਵਿੱਚ, ਉਹਨੂੰ ਪਤਾ ਕਿ ਇੱਕ।
ਹੋ? ਉਹ ਅ, ਇਹ ਸਵਾਲ ਮੀਤ ਹੇਅਰ ਨੇ ਵੀ ਕਰਿਆ ਸੀ ਵੀ ਉਂਗਲਾਂ ਦੇ ਦਸ ਪਿੰਡਾਂ ਦੇ ਨਾਂ, ਉਹ ਨੌ ਕੁ ਤੇ ਹੀ ਅੜ ਗਏ ਸੀ ਸੁਖਪਾਲ ਖਹਿਰਾ, ਪਰ ਹੌਲੀ ਹੌਲੀ ਜਾਣ ਪਛਾਣ ਤਾਂ ਹੋ ਜੂ ਜੋ ਲੋਕਾਂ 'ਚ ਫਿਰਨਗੇ।
ਹਾਂਜੀ, ਉਹਦੀ ਜਾਣ ਪਛਾਣ ਹੋ ਸਕਦੀ ਬੜੀ ਚੰਗੀ ਤਰ੍ਹਾਂ, ਕਿਉਂਕਿ ਉਹ ਮਿੱਠਾ ਲੁੱਚਾ ਹੈਗਾ। ਜਿਹੜੇ ਮਿੱਠੇ ਲੁੱਚੇ ਹੁੰਦੇ ਆ ਨਾ, ਹੁਣ ਮਿੱਠਾ ਲੁੱਚਾ ਇਸ ਕਰਕੇ ਹੈਗਾ ਕਿ ਉਹ ਕਹਿੰਦਾ ਕਿ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਇੱਜ਼ਤ ਕਰਦਾ। ਇੱਕ ਬੰਨੇ ਕਹੀ ਜਾਂਦਾ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਇੱਜ਼ਤ ਕਰਦਾ, ਤੇ ਦੂਜੇ ਬੰਨੇ ਕੱਪੜੇ ਵੀ ਲਾਹੁਣ ਨੂੰ ਫਿਰਦਾ ਕਿ ਹਾਂਜੀ ਕਿ ਉਹਨਾਂ ਨੇ ਉਹਨਾਂ ਵਰਗੇ ਕਿੰਨੇ ਬਣ ਗਏ ਇੱਥੇ, ਐਮਪੀ ਬਣ ਜਾਣੇ ਸੀ। ਹੁਣ ਇਹ ਉੱਦਾਂ ਤੇ ਇਕੱਠ ਬਹੁਤ ਕਰਦਾ, ਬਰਗਾੜੀ ਦੇ ਉੱਥੇ ਜਾ ਕੇ ਲੋਕਾਂ ਦੇ ਪ੍ਰੋਗਰਾਮ ਖਾਣ ਨੂੰ ਆਂਦਾ, ਪੰਥਕ ਮੋਰਚਿਆਂ ਤੇ ਜਾਂਦਾ। ਕਦੀ ਇਹਨੂੰ ਇਹ ਪੁੱਛੋ ਕਿ ਚੁਰਾਸੀ ਤੇ ਕਦੀ ਆਪਣੀ ਪਾਰਟੀ ਨੂੰ ਕਿਹਾ, ਚੁਰਾਸੀ ਦੇ ਨਰਸੰਹਾਰ ਵਾਲੇ ਕਿਹਾ?
ਕਿ ਕਰਪਾਤਰੀ ਜੀ ਮਹਾਰਾਜ ਜਿਹੜੇ ਹੋਏ ਸੀ, ਹਿੰਦੂ ਸੰਤ ਹੈਗੇ ਸੀ, ਉਹਨਾਂ ਦੇ ਬਾਰੇ ਕਦੀ ਇਹਨੇ ਅੱਜ ਤੱਕ ਕਿਹਾ? ਕਦੀ ਵੀ ਨਹੀਂ ਕਿਹਾ। ਮਤਲਬ ਕਿ ਇਹ ਜਿਹੜੇ ਸਾਰੇ ਗੱਲਾਂ ਹੈਗੀਆਂ, ਇਹ ਸੁਖਪਾਲ ਖਹਿਰੇ ਨੂੰ ਯਾਦ ਕਰਾਉਣੀਆਂ ਚਾਹੀਦੀਆਂ ਹੈਗੀਆਂ ਕਿ ਚੁਰਾਸੀ ਚੁਰਾਸੀ
ਤੁਸੀਂ ਮੀ- ਹਾਂ, ਮੀਤ ਹੇਅਰ ਨੂੰ ਕਿਵੇਂ ਦੇਖਦੇ ਹੋ? ਨੌਜਵਾਨ ਚਿਹਰਾ, ਮੰਤਰੀ ਵੀ ਆ ਉਹ।
ਦੇਖੋ, ਮੀਤ ਹੇਅਰ ਨੂੰ ਇੱਦਾਂ ਹੈਗਾ ਕਿ ਉਹਨੂੰ ਇੱਥੇ ਲਿਆ ਕੇ ਉਹਦੀ ਬਲੀ ਦਿੱਤੀ ਗਈ ਹੈ ਕਿ ਉਹ ਕੈਬਨਿਟ ਮੰਤਰੀ ਹੈਗਾ। ਇਹਨਾਂ ਕੋਲ ਤੇ ਪੂਰੇ ਹੈਗੇ ਹੀ ਨਹੀਂ, ਆਪਣੇ ਕੈਂਡੀਡੇਟ ਹੀ ਨਹੀਂ ਹੈਗੇ, ਲੋਕਾਂ ਦੇ ਕੈਂਡੀਡੇਟ ਫੜ ਕੇ ਲਿਆਂਦੇ। ਹੁਣ ਇਹਨਾਂ ਕੋਲੇ ਮੰਤਰੀਆਂ ਨੂੰ ਹੀ ਤੇ ਇਹਨਾਂ ਨੇ ਕੈਂਡੀਡੇਟ ਬਣਾ ਦਿੱਤਾ, ਤੇ ਇਹ ਕਿੱਥੋਂ? ਆਮ ਆਦਮੀ ਪਾਰਟੀ ਨੇ ਝੂਠ ਦੇ ਸਿਰ ਤੇ ਰਾਜਨੀਤੀ ਕੀਤੀ ਸੀ। ਤੁਸੀਂ ਇਹ ਕਹੋ ਕਿ ਵੀਆਈਪੀ ਜਿਹੜਾ ਕਲਚਰ ਇਹਨਾਂ ਨੇ ਖਤਮ ਕਰਨਾ ਸੀ, ਵੀਵੀਆਈਪੀ ਸ਼ੁਰੂ ਕਰਤਾ। ਜਦੋਂ ਵੀਵੀਆਈਪੀ ਕਲਚਰ ਸ਼ੁਰੂ ਕਰਤਾ ਤੇ ਫਿਰ ਇਹ ਕਿੱਥੋਂ ਇਹ ਕਰ ਲੂਗੇ? ਇਹਨਾਂ ਦੇ ਜਿੰਨੇ ਵੀ ਵਾਅਦੇ ਹੈਗੇ ਆ, ਸਭ ਝੂਠੇ ਖੋਖਲੇ ਦਾਅਵੇ ਤੇ ਝੂਠ ਬੋਲਣ ਵਾਲੇ ਬੰਦੇ ਹੈਗੇ ਆ, ਤੇ ਇਸ ਲਈ ਲੋਕ
ਚਾਰਾਂ ਉਮੀਦਵਾਰਾਂ ਦੇ ਵਿੱਚੋਂ ਤੁਸੀਂ ਕਿਸ ਨੂੰ ਵਧੀਆ ਮੰਨਦੇ ਹੋ? ਵੋਟ ਫਿਰ ਤੁਹਾਡੀ ਕਿੱਧਰ ਜਾਣ?
ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ।
ਸਿਮਰਜੀਤ ਮਾਨ ਨੂੰ ਕਿਉਂ? ਜਿਹਨੂੰ ਅਸੀਂ ਪੁੱਛਦੇ ਹਾਂ, ਇੱਕ ਦੋ ਬੰਦਿਆਂ ਨੇ ਕਿਹਾ ਵੀ ਸਾਨੂੰ ਆਦਮ ਆਮ ਆਦਮੀ ਨੇ ਵਧੀਆ ਕੰਮ ਕਰੇ ਨੇ, ਪਰ ਬਾਕੀ ਸਾਰੇ ਸਿਮਰਜੀਤ ਮਾਨ ਦਾ ਨਾਮ ਲੈ ਰਹੇ।
ਆਮ ਆਦਮੀ ਨੇ ਕੀ ਕੀਤਾ ਜੀ? ਤੁਸੀਂ ਦੇਖੋ ਅੱਜ ਤੱਕ
ਕਹਿੰਦਾ ਵੀ ਸਾਡੇ ਨ- ਦੋ ਜਣਿਆਂ ਨੂੰ ਨੌਕਰੀ ਲੱਗੀ।
ਬੀਬੀਆਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕੀਤੇ, ਠੀਕ ਹੈ। ਫਿਰ ਉਹਨਾਂ ਨੇ ਕਿਹਾ ਸੀ ਕਿ ਗੋਰੇ ਇੱਥੇ ਕੰਮ ਕਰਨ ਆਓਗੇ, ਇੱਥੋਂ ਦੇ ਪੰਜਾਬ ਦੇ ਬੱਚੇ ਹੀ ਬਾਹਰ ਜਾਈ ਜਾਂਦੇ ਪਏ ਲਗਾਤਾਰ, ਠੀਕ ਹੈ। ਇਹਨਾਂ ਦੇ ਜਿਹੜੇ ਇੱਥੇ ਐਮ ਐਲ ਏ ਹੈਗੇ ਆ ਭਰਾਜ ਜੀ, ਉਹ ਵੀ ਸਾਰਾ ਸਾਰਾ ਆਪਣੇ ਆਪ ਨੂੰ ਹੀ ਉਹਨਾਂ ਨੇ ਵਿਕਾਸ ਕੀਤਾ। ਤੇ ਮਤਲਬ ਕਿ ਜੇਕਰ ਤੁਸੀਂ ਇਹਨਾਂ ਦੀ ਕੋਈ ਵੀ ਗੱਲ ਜਾਂ ਇਹਨਾਂ ਦੀ ਕੋਈ ਵੀ ਗਰੰਟੀ ਤੁਸੀਂ ਲੈ ਲਓ, ਉਹ ਕੋਈ ਵੀ ਗਰੰਟੀ ਇਹਨਾਂ ਨੇ ਪੂਰੀ ਨਹੀਂ ਕੀਤੀ। ਜੇਕਰ ਅੱਜ ਬੀਬੀਆਂ ਚਾਹਣ ਨਾ ਤੇ ਪੱਚੀ ਪੱਚੀ ਹਜ਼ਾਰ ਰੁਪਈਆ ਇੱਕ ਇੱਕ ਬੀਬੀ ਦਾ ਸਰਕਾਰ ਵੱਲ ਖੜਾ ਹੋ ਗਿਆ, ਇੱਕ ਹਜ਼ਾਰ ਰੁਪਏ ਮਹੀਨੇ ਦੇ ਹਿਸਾਬ ਨਾਲ। ਤੇ ਇਸ ਲਈ ਜੇਕਰ ਉਹਨਾਂ ਨੇ ਸਰਕਾਰ ਤੋਂ ਪੱਚੀ ਪੱਚੀ ਹਜ਼ਾਰ ਰੁਪਈਆ ਇੱਕ ਬੀਬੀ ਨੇ ਲਿੱਤਾ ਨਾ, ਤੇ ਤੁਸੀਂ ਇਹ ਸਮਝ ਲਓ ਪੂਰੀ ਸਰਕਾਰ ਦਾ ਭੱਠਾ ਗੁੱਲ ਹੋ ਜਾਣਾ। ਤੇ ਇਹ ਤੇ ਹੁਣ ਵੀ ਇਹਨਾਂ ਨੇ ਇਲੈਕਸ਼ਨ ਲੜਨ ਵਾਸਤੇ ਕਰਜ਼ਾ ਚੱਕਿਆ, ਇਹ ਤੇ ਡੋਬ ਦੇਣਾ ਇਹਨਾਂ ਨੇ ਪੰਜਾਬ ਨੂੰ। ਤੇ ਫਿਰ ਇਹ ਇਹਨਾਂ ਦਾ ਕਾਹਦਾ? ਇਹ ਤੇ ਨੌਜਵਾਨੀ ਨੂੰ ਗਰਕ ਕਰ ਰਹੇ ਆ। ਕਹਿੰਦੇ ਅਸੀਂ ਨਸ਼ਾ ਖਤਮ ਕਰ ਦਿਆਂਗੇ, ਤੇ ਨਸ਼ੇ ਦਾ ਉਸ ਤਰ੍ਹਾਂ ਹੀ ਹੈ, ਲੁੱਟ ਮਾਰ ਵੱਧ ਗਈ ਹੈ, ਇਸ ਲਈ ਫੇਲ ਫੇਲ।
ਹਾਂਜੀ ਬਾਈ ਜੀ, ਕੀ ਨਾਮ ਆ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਰਸੇਮ ਬਾਵਾ ਹੈਗਾ ਜੀ।
ਤੁਹਾਡਾ? ਬਾਬਾ ਜੀ, ਇਸ ਵਾਰ ਚੋਣਾਂ ਦੇ ਵਿੱਚ ਕੀ ਮੁੱਦੇ ਰਹਿਣੇ ਨੇ? ਨੌਜਵਾਨੀ ਕਿੱਧਰ ਨੂੰ ਜਾ ਸਕਦੀ?
ਦੇਖੋ ਜੀ, ਨੌਜਵਾਨੀ ਜਿਹੜੇ ਤਾਂ ਇਹ ਆਮ ਆਦਮੀ ਵਾਲਿਆਂ ਨੇ ਵਾਅਦੇ ਕੀਤੇ ਸੀ ਪਹਿਲਾਂ, ਨੌਜਵਾਨੀ ਸਾਰੀ ਉਹਨਾਂ ਨਾਲ ਚੱਲੀ, ਉਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ, ਸਾਰੇ ਵਾਅਦਿਆਂ ਤੋਂ ਉਹ ਭੱਜੇ ਨੇਗੇ। ਇਸ ਵਾਰੀ ਅਸੀਂ ਅਸੀਂ ਹਿੰਦੂ ਹੈਗੇ, ਅਸੀਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਵਾਂਗੇ।
ਹਿੰਦੂ ਤਾਂ ਡਰਦੇ ਨੇ ਵੀ ਕੱਟੜਵਾਦੀ ਨੇ ਸਿਮਰਜੀਤ ਸਿੰਘ ਮਾਨ, ਕਿਉਂ ਵੋਟ ਪਾਉਂਗੇ?
ਦੇਖੋ ਜੀ, ਨੰਬਰ ਇੱਕ ਤੇ ਤਾਂ ਨਸ਼ੇ ਨੂੰ ਬਿਲਕੁਲ ਨੱਥ ਪਾਉਂਦੇ ਨੇਗੇ ਇਹ। ਖਡੂਰ ਸਾਹਿਬ ਜੇ ਆਪਾਂ ਦੇਖੀਏ ਕਿ ਵੀ ਖਡੂਰ ਸਾਹਿਬ ਭਾਈ ਸਾਹਿਬ ਜਿਹੜਾ ਆਪਣੇ ਉੱਥੋਂ ਤੋਂ ਐਨ ਐਸ ਏ ਲਾ ਕੇ ਉਹਨੂੰ ਅੰਦਰ ਬੰਦ ਕੀਤਾ ਹੈਗਾ, ਅੰਮ੍ਰਿਤਪਾਲ ਜੀ ਨੂੰ, ਉਹਨਾਂ ਨੂੰ ਅੰਦਰ ਬੰਦ ਕੀਤਾ ਹੈਗਾ। ਉਹਨਾਂ ਨੂੰ ਕਿਉਂ ਬੰਦ ਕੀਤਾ ਹੈਗਾ ਇਹਨਾਂ ਨੇ, ਝਾੜੂ ਵਾਲਿਆਂ ਨੇ? ਜੇ ਕਿਤੇ ਨਸ਼ਾ ਖਤਮ ਕਰਨਾ ਹੁੰਦਾ ਇਹਨਾਂ ਨੇ, ਇਹਨਾਂ ਨੇ ਮਜੀਠੀਆ ਸਾਹਿਬ ਦਾ ਨਾਂ ਲਿਆ, ਕਹਿੰਦੇ ਮਜੀਠੀਏ ਨੇ ਚਿੱਟਾ ਸ਼ਰੇਆਮ ਵਿਕਿਆ ਹੈਗਾ, ਉਦੋਂ ਵੱਧ ਵਿਕ ਰਿਹਾ ਹੈਗਾ ਨਸ਼ਾ ਤਾਂ। ਇਹਨਾਂ ਨੇ ਕਿਸੇ ਵੀ ਵਾਅਦੇ ਦੇ ਉੱਤੇ ਆਪਣੇ ਪੂਰਾ ਨਹੀਂ ਕੀਤਾ ਇਹਨਾਂ ਨੇ ਕੋਈ ਵਾਅਦਾ।
ਇਸ ਵਾਰ ਫਿਰ ਤੁਹਾਡੀ ਵੋਟ ਕਿੱਧਰ ਜਾਵੇ?
ਅਸੀਂ ਜੀ ਦੇਖੋ, ਸਾਡੀਆਂ ਨੌ ਵੋਟਾਂ ਨੇਗੀਆਂ, ਨੌ ਦੀਆਂ ਨੌ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਾਵਾਂਗੇ।
ਕਿਉਂ? ਸਿਮਰਜੀਤ ਮਾਨ ਨੇ ਤਾਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਉਰੇ।
ਸਾਡੇ ਜੀ ਦੇਖੋ, ਸਾਨੂੰ ਗਊਸ਼ਾਲਾ ਨੂੰ ਪੈਸੇ ਦਿੱਤੇ ਨੇਗੇ, ਸਾਨੂੰ ਬੈਂਚ ਦਿੱਤੇ ਨੇਗੇ, ਇੱਕ ਐਮ ਪੀ ਦੇ ਕੀ ਕੀ ਕੰਮ ਨੇਗੇ ਸਾਨੂੰ ਉਹਨਾਂ ਨੇ ਦੱਸੇ ਨੇਗੇ। ਸਾਨੂੰ ਤਾਂ ਬਹੁਤ ਖੁਸ਼ੀ ਹੈਗੀ ਇਸ ਦੀ ਕਿ ਵੀ ਅਸੀਂ ਇੱਕ ਸੱਚੇ ਬੰਦੇ ਨੂੰ ਵੋਟ ਪਾਵਾਂਗੇ। ਜੇ ਅਸੀਂ ਇਹ ਸੋਚਦੇ ਹਾਂ ਕਿ ਵੀ ਉਹ ਸਾਡੇ ਧਰਮ 'ਚ ਕਿਉਂ ਨਹੀਂ ਹੋਇਆ, ਸਿੱਖ ਤਾਂ ਉਹਨਾਂ ਦਾ ਮੁੱਲ ਪਾਉਣ ਹੀ ਪਾਉਣ, ਅਸੀਂ ਇਹ ਕਹਿੰਦੇ ਹਾਂ ਕਿ ਵੀ ਉਹ ਸਾਡੇ ਧਰਮ 'ਚ ਕਿਉਂ ਨਹੀਂ ਹੋਇਆ। ਅਸੀਂ ਇਹ ਚੀਜ਼ ਚਾਹੁੰਦੇ ਸੀ ਇਹੋ ਜਿਹੇ ਨੇਤਾ ਨੂੰ।
ਸਿਮਰਨਜੀਤ ਸਿੰਘ ਮਾਨ ਸਾਡੇ ਧਰਮ ਦੇ ਵਿੱਚ ਕਿਉਂ ਨਹੀਂ ਪੈਦਾ ਹੋਏ? ਅਸੀਂ ਵੀ ਉਹੇ ਜਿਹਾ ਲੀਡਰ ਚਾਹੁੰਦੇ ਸੀ। ਪਰ ਹੋਰ ਵੀ ਗੱਲ ਕਰ ਲੈਂਦੇ ਹਾਂ, ਅਸੀਂ ਪੁੱਛਦੇ ਹਾਂ ਇਕੱਲੇ ਇਕੱਲੇ ਬੰਦੇ ਤੋਂ ਵੀ ਕੀ ਲੱਗਦਾ ਇਸ ਵਾਰ। ਉਹ ਕੁੜੀਆਂ ਵੀ ਖੜੀਆਂ ਨੇ ਉੱਧਰ। ਹਾਂਜੀ ਬੇਟਾ, ਕੀ ਨਾਮ ਆ ਤੁਹਾਡਾ?
ਜਸਵੀਰ ਕੌਰ ਜੀ।
ਜਸਵੀਰ ਕੌਰ, ਇਸ ਵਾਰ ਸੁਖਪਾਲ ਸਿੰਘ ਖਹਿਰਾ, ਆਪਣਾ ਮੀਤ ਹੇਅਰ ਜੀ, ਇਕਬਾਲ ਸਿੰਘ ਝੁੰਦਾ, ਸਿਮਰਨਜੀਤ ਸਿੰਘ ਮਾਨ ਚੋਣ ਲੜ ਰਹੇ ਨੇ। ਇਕਬਾਲ ਸਿੰਘ ਜਿਹੜਾ ਖਹਿਰਾ ਜੀ ਸਾਹਿਬ ਨੇ ਬਹੁਤ ਵਧੀਆ ਬੇਬਾਕੀ ਨਾਲ ਬੋਲਦੇ ਨੇ, ਇਕਬਾਲ ਸਿੰਘ ਝੁੰਦਾ ਵਧੀਆ ਲੀਡਰ ਨੇ, ਮੀਤ ਹੇਅਰ ਜੀ, ਸਿਮਰਨਜੀਤ ਸਿੰਘ ਮਾਨ। ਇਸ ਵਾਰ ਤੁਸੀਂ ਕਿੱਧਰ ਜਾ ਰਹੇ ਹੋ?
ਅਸੀਂ ਤਾਂ ਜੀ ਹੋਰ ਕਿਸੇ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ ਜੀ, ਅਸੀਂ ਤਾਂ ਆਪਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਉਣੀ ਹੈ ਜੀ।
ਕਿਉਂ? ਖੈ ਮੀਤ ਹੇਅਰ ਨੂੰ ਪਾਓ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਦੇਣਗੇ ਉਹ।
ਉਹਨਾਂ ਨੇ ਸਾਨੂੰ ਲਾਰਾ ਲਾ ਕੇ ਜੀ, ਉਹਨਾਂ ਨੇ ਸਾਡੇ ਤੋਂ ਲਾਲਚ ਲੈ ਕੇ, ਸਾਡੇ ਤੋਂ ਉਹ ਵੋਟਾਂ ਲੈ ਕੇ ਪਵਾ ਕੇ ਲੈ ਕੇ ਗਏ ਨੇਗੇ। ਅਸੀਂ ਨਹੀਂ ਉਹਨਾਂ ਨੂੰ ਵੋਟਾਂ ਪਾਉਣਾ ਚਾਹੁੰਦੇ।
ਕਿਉਂਕਿ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਦੇਣਗੇ ਤੁਹਾਨੂੰ।
ਨਹੀਂ, ਉਹਨਾਂ ਨੇ ਹੁਣ ਸਾਨੂੰ ਪਾਏ ਨੇ, ਅਸੀਂ ਬੈਗ ਭਰੇ ਹੋਏ ਨੇ ਸਾਡੇ, ਅਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣ ਜਾ ਰਹੇ ਹਾਂਗੇ।
ਪਾਤੇ ਉਹਨਾਂ ਨੇ ਪੱਚੀ ਪੱਚੀ ਹਜ਼ਾਰ।
ਹਾਂਜੀ ਹਾਂਜੀ, ਬੈਂਕ ਦੇ ਵਿੱਚ ਜਮ੍ਹਾਂ ਕਰਵਾਏ ਨੇ ਜੀ।
ਹਾਂ ਹਾਂਜੀ, ਕੀ ਨਾਮ
ਰੀਨਾ ਸਰ।
ਕੀ ਲੱਗਦਾ ਇਸ ਵਾਰ ਚੋਣ ਦੇ ਵਿੱਚ ਕਿਸ ਨੂੰ ਵੋਟ ਪਾਉਣ ਜਾ ਰਹੇ ਹੋ? ਵੋਟ ਬਣ ਗਈ ਤੁਹਾਡੀ?
ਹਾਂਜੀ, ਸਰਦਾਰ ਸਿਮਰਨਜੀਤ ਮਾਨ ਨੂੰ ਸਰ।
ਸਿਮਰਨਜੀਤ ਸਿੰਘ ਮਾਨ ਨੂੰ ਕਿਉਂ? ਬੁਕੇ ਸੰਗਣ ਵਾਲੀ ਗੱਲ ਨਹੀਂ ਐ, ਦੱਸੋ ਤੁਸੀਂ ਵੋਟ ਦਾ ਅਧਿਕਾਰ ਆ ਤੁਹਾਨੂੰ ਮਿਲਿਆ, ਪਹਿਲੀ ਵਾਰ ਹੀ ਮਿਲਿਆ, ਇਸ ਵਾਰ ਫਿਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ।
ਹਾਂਜੀ। ਹਾਂਜੀ, ਉਹਨਾਂ ਦੀ ਵੋਟ ਪਾਉਂਗੀ।
ਲੋਕ ਕਿਤੇ ਨਾ ਕਿਤੇ ਮਨ ਬਣਾ ਚੁੱਕੇ ਨੇ ਵੀ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾ ਕੇ ਵੱਧ ਗਿਣਤੀ ਦੇ ਵਿੱਚ ਜਿਤਾਵਾਂਗੇ। ਕੈਮਰਾਮੈਨ ਅਸ਼ੋਕ ਦੇ ਨਾਲ Iqbal Singh Phagguwala, D five channel Punjabi, Sangrur.
D five ਦੇ ਚੋਣ ਅਖਾੜੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਉਹ ਜੀ ਬੀਜੇਪੀ ਦਾ ਨਾਰਾ ਚਾਰ ਸੌ ਪਾਰ ਤੇ ਕੈਂਡੀਡੇਟ ਸਾਰੇ ਹੀ ਉਧਾਰ।
ਚੋਣ ਅਖਾੜੇ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਨ ਸਭਾ ਹਲਕਾ ਸਮਰਾਲਾ ਦੇ ਸ਼ਹਿਰ ਮਾਛੀਵਾੜਾ ਸਾਹਿਬ ਦੇ ਵਿੱਚ।
ਚਾਰ ਜੂਨ ਨੂੰ ਦੋ ਹਜ਼ਾਰ ਚੌਵੀ ਚਾਰ ਵਜੇ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਮੋਦੀ ਸਾਹਿਬ ਚਾਰ ਸੌ ਤੋਂ ਪਾਰ ਜਾ ਰਹੇ ਨੇ।
ਇਹ ਜਦੋਂ ਚਾਰ ਸੌ ਪਾਰ ਹੋ ਗਈਆਂ, ਇਹ ਸੰਵਿਧਾਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਜਾਊ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।